ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਤਿੰਨ ਸਕੂਟਰੀਆਂ ਮਿਲਣਗੀਆਂ।
ਇਹ ਸਰ ਚਾਲੀ ਹਜ਼ਾਰ ਰੁਪਏ ਦਾ ਮਾਡਲ ਹੈ ਜੀ।
ਇਹ ਚਾਲੀ ਹਜ਼ਾਰ ਰੁਪਏ ਦਾ ਲੱਗੂਗਾ।
ਹਾਂਜੀ ਸਰ, ਇਹਦੀ ਵਾਰੰਟੀ ਹੈ ਜੀ, ਸਾਲ ਦੀ ਵਾਰੰਟੀ ਹੈ ਜੀ ਇਹਦੀ।
ਇਹਦੀ ਵਾਰੰਟੀ ਹੈਗੀ ਤੇ ਇੱਕ ਸਾਲ ਦੀ ਵਾਰੰਟੀ ਹੈ
ਹਾਂਜੀ, ਬੈਟਰੀਆਂ ਦੀ ਜੀ, ਮੋਟਰ ਦੀ ਜੀ, ਚਾਰਜਰ ਦੀ ਸਰ।
ਚਾਰਜਰ ਦੀ ਤੇ ਬੈਟਰੀਆਂ ਦੀ। ਅੱਜ ਵੀਰੇ ਆਪਾਂ ਖੜੇ ਆ ਸੰਗਰੂਰ ਸ਼ਹਿਰ ਦੇ ਵਿੱਚ। ਅੱਜ ਤੁਹਾਨੂੰ ਇੱਕ ਇਹੋ ਜਿਹੀ ਡੀਲ ਲੈ ਕੇ ਆਇਆਗਾ, ਤੁਸੀਂ ਰੇਟ ਸੁਣੋਗੇ ਤੁਸੀਂ ਹੈਰਾਨ ਹੋ ਜਾਓਗੇ ਰੇਟ ਸੁਣ ਕੇ। ਪਹਿਲਾਂ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਕਿਹੜੀ ਚੀਜ਼ ਬਾਰੇ ਮੈਂ ਕੁਝ ਦਿਖਾਉਣਾ ਚਾਹੁੰਦਾ ਤੁਹਾਨੂੰ। ਆ ਜਾਓ, ਆ ਜਾਓ ਵੀਰੇ। ਹੋਰ ਕੀ ਹਾਲ ਆ ਵੀਰੇ, ਠੀਕ ਹੋ?
ਹਾਂ ਜੀ, ਹੋਰ ਠੀਕ ਹੋ ਜੀ? ਵਧੀਆ ਜੀ।
ਆਪਾਂ ਵੀਰੇ ਸਕੂਟਰੀ ਬਾਰੇ ਸੋਥੋਂ ਜਾਣਕਾਰੀ ਲੈਣ ਵਾਸਤੇ ਆਏ। ਕਿਹੜੀ ਇਹੋ ਜਿਹੀ ਸਕੂਟਰੀ ਹੈ ਜਿਹਤੇ ਤੁਸੀਂ ਆਫਰ ਲਾਈ ਹੋਈ ਹੈ?
ਆਇਓ ਸਰ। ਸਰ ਜੀ, ਆਹ ਮਾਡਲ ਹੈ ਜੀ ਇਹ ਭਾਈ, ਨੱਬੇ ਹਜ਼ਾਰ ਦੀਆਂ ਤਿੰਨ ਸਕੂਟਰੀਆਂ ਨੇ ਜੀ,
ਇਹ ਨੱਬੇ ਹਜ਼ਾਰ ਦੀਆਂ ਤਿੰਨ ਸਕੂਟਰੀ ਤੇ ਕਿੰਨੀਆਂ ਬੈਟਰੀਆਂ ਪੈਂਦੀਆਂ ਨੇ ਵੀਰੇ ਇਹਦੇ?
ਤਿੰਨ ਸਕੂਟਰੀਆਂ ਨੇ ਜੀ। ਇਹ 'ਚ ਪੰਜ ਬੈਟਰੀਆਂ ਪੈਂਦੀਆਂ ਨੇ ਸਰ। ਇੱਕ ਵਾਰੀ ਚਾਰਜਿੰਗ ਕਰਨ ਤੇ ਸਰ ਇਹ ਸੱਠ ਕਿਲੋਮੀਟਰ ਚੱਲੇਗੀ, ਪਚਵੰਜਾ ਤੋਂ ਸੱਠ ਦੇ ਵਿੱਚ ਵਿੱਚ ਚੱਲੇ।
ਸੱਠ ਕਿਲੋਮੀਟਰ ਚੱਲਦੀ ਹੈ। ਇਹ ਬਾਡੀ ਇਹਦੀ ਸਾਰੀ ਫੈਬਰਿਕ ਆ।
ਹਾਂਜੀ ਹਾਂਜੀ, ਫਾਈਬਰ ਆ ਸਰ।
ਤੁਸੀਂ ਦੇਖ ਸਕਦੇ ਹੋ ਵੀਰੇ, ਇੱਕ ਵਾਰੀ ਚਾਰਜਰ ਕਰਨ ਨਾਲ ਇਹ ਸੱਠ ਕਿਲੋਮੀਟਰ ਚੱਲਦੀ ਆ।
ਤਾਂ ਇਹਦੀ ਸਰ ਟੌਪ ਸਪੀਡ ਹੋਏਗੀ ਜੀ ਪੰਤਾਲੀ ਜੀ।
ਕਿੰਨੀ ਸਪੀਡ ਹੈ ਇਹਦੀ? ਪੰਤਾਲੀ ਟੌਪ ਸਪੀਡ ਹੋਈ ਤੇ ਦੋ ਜਣੇ ਬੈਠ ਸਕਦੇ।
ਹਾਂਜੀ ਹਾਂਜੀ, ਆਰਾਮ ਨਾਲ ਜੀ, ਦੋ ਬੰਦੇ ਆਰਾਮ ਨਾਲ ਕੈਰੀ ਕਰਨਗੇ।
ਤੁਸੀਂ ਨੇੜੇ ਆ ਕੇ ਦਿਖਾ ਦਿਓ ਸਕੂਟਰੀ, ਦੇਖੋ ਤੁਸੀਂ ਇੱਕ ਵਾਰੀ, ਪੂਰੀ ਗੱਲਬਾਤ ਬਣਾਈ ਹੋਈ ਹੈਗੀ। ਇਹ ਚੱਲਦੀ ਇਹ ਚੱਲਦੀ ਕਿਵੇਂ ਆ ਵੀਰੇ ਫਿਰ?
ਇਹ ਸਰ ਸਟਾਰਟ ਹੈ ਜੀ, ਬ੍ਰੇਕ ਦੱਬਾਂਗੇ ਜੀ ਆਪਾਂ, ਸਟਾਰਟ ਹੈ।
ਅੱਛਾ, ਇਹ ਐਦਾਂ ਚੱਲਦੀ ਹੈ ਵੀ ਉਦਾਂ ਨਹੀਂ ਚੱਲਦੀ ਹੈਗੀ ਵੀ ਜਿਵੇਂ ਜਵਾਕ ਹਨਾ ਐਕਸਲੇਟਰ ਦਬਾ ਦੇ ਤਾਂ ਭੱਜ ਲੈਂਦੀ ਆ।
ਨਹੀਂ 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 ਨਹੀਂ, ਉਹ ਚੀਜ਼ ਨਹੀਂ ਸਰ, ਉਹ ਚੀਜ਼ ਹੀ ਖਤਮ ਸਰ,
ਤੇ ਦੇਖੋ ਇਹਦੀ ਵੀ ਫੈਸਿਲਿਟੀ ਬਣਾਈ ਹੋਈ ਹੈਗੀ, ਜਿਵੇਂ ਆਪਾਂ ਦੇਖਦੇ ਹਾਂ ਹਨਾ ਨਿਆਣੇ ਹੁੰਦੇ ਨੇ ਘਰੇ, ਆਮ ਬੱਚੇ ਹੁੰਦੇ ਨੇ ਕਿ ਚਾਬੀ ਔਨ ਕਰਕੇ ਉਹ ਦੱਬ ਦਿੰਦੇ ਨੇ ਕਿ ਭਜਾ ਕੇ ਸਕੂਟਰੀ ਕੰਧ 'ਚ ਮਾਰਦੇ ਨੇ ਜਾਂ ਨੁਕਸਾਨ ਕਰਦੇ ਨੇ, ਉਹ ਚੀਜ਼ ਇਹਦੇ 'ਚ ਨਹੀਂ ਦਿੱਤੀ ਹੋਈ।
ਉਹ ਚੀਜ਼ ਖਤਮ ਕਰਕੇ ਜੀ
ਹਾਂ, ਤੇ ਜੇ ਆਪਾਂ ਇਹ ਦੋਨੋਂ ਬ੍ਰੇਕਾਂ ਦੱਬਾਂਗੇ ਤਾਂ ਫੇਰ ਚੱਲੂਗੀ।
ਫਿਰ ਚੱਲੂਗੀ ਸਰ।
ਕਿੰਨੀ ਵਧੀਆ ਫੀਚਰ ਇਹ ਸਕੂਟਰੀ ਦੇ ਵਿੱਚ ਦਿੱਤਾ ਹੋਇਆ ਹੈਗਾ। ਤੇ ਮੂਹਰੋਂ ਤੁਸੀਂ ਦੇਖ ਸਕਦੇ ਹੋ ਸ਼ੇਪ ਬੜੀ ਸੋਹਣੀ ਹੈਗੀ ਇਹ ਮਾਡਲ ਦੇ ਵਿੱਚ। ਆਹ ਬੜਾ ਸੋਹਣਾ ਸਕੂਟਰ ਹੈ ਯਾਰ, ਗੋਲ ਲਾਈਟ ਵਾਲਾ।
ਇਹ ਵੀ ਆ ਗਿਆ ਸਰ,
ਇਹਦੇ ਬਾਰੇ ਦੱਸੋ। ਇਹ ਜਿਵੇਂ ਪਹਿਲਾਂ ਚੇਤਕ ਨਹੀਂ ਆਉਂਦੇ ਹੁੰਦੇ ਸੀਗੇ ਹਨਾ, ਉਦਾਂ ਹੀ ਆ, ਬੜੀ ਸੋਹਣੀ ਲੁੱਕ ਬਣਾਈ ਹੋਈ ਹੈਗੀ।
ਸੋ ਲੁੱਕ ਆ ਸਰ ਇਹ।
ਇਹਦੇ ਬਾਰੇ ਦੱਸੋ ਜੀ।
ਇਹ ਸਰ ਚਾਲੀ ਹਜ਼ਾਰ ਰੁਪਏ ਦਾ ਮਾਡਲ ਹੈ ਜੀ।
ਇਹ ਚਾਲੀ ਹਜ਼ਾਰ ਰੁਪਏ ਦਾ ਲੱਗੂਗਾ।
ਹਾਂਜੀ ਸਰ।
ਅੱਛਾ, ਚਾਲੀ ਹਜ਼ਾਰ ਰੁਪਏ ਦਾ ਸਕੂਟਰ ਹੈ।
ਹਾਂਜੀ ਹਾਂਜੀ, ਇਹ 'ਚ ਪੰਜ ਬੈਟਰੀਆਂ ਪੈਂਦੀਆਂ ਨੇ ਸਰ।
ਇਹਦੇ 'ਚ ਕਿੰਨੀ ਬੈਟਰੀ ਪੈਂਦੀ ਹੈ ਜੀ? ਤੇ ਜੇ ਆਪਾਂ ਗੱਲ ਕਰੀਏ ਵੀ ਇਹ ਚਾਰਜਰ ਕਿੰਨੇ ਕੁ ਟਾਈਮ ਦੇ ਵਿੱਚ ਹੋ ਜਾਂਦੀ ਹੈ?
ਇਹ ਲੈਂਦੀ ਹੈ ਜੀ ਸਟਾਰਟਿੰਗ ਸਟਾਰਟਿੰਗ ਤਾਂ ਇਹ ਸੱਤ ਅੱਠ ਘੰਟੇ ਲੈਂਦੀ ਹੈ।
ਸੱਤ ਅੱਠ ਘੰਟੇ ਦੇ ਵਿੱਚ।
ਉਸ ਤੋਂ ਬਾਅਦ ਜਦੋਂ ਜਦੋਂ ਬੈਕਅਪ ਵੱਧ ਜਾਂਦਾ ਜੀ, ਇਹ ਘਟ ਜਾਂਦੀ ਹੈ, ਪੰਜ ਛੇ ਤੇ ਰਹਿ।
ਦੇਖੋ ਬਾਈ, ਸਕੂਟਰੀ ਦੀ ਸ਼ੇਪ ਨਾ ਚੇਤਕ ਸਕੂਟਰ ਵਰਗੀ ਹੈ। ਜਿਵੇਂ ਪਹਿਲਾਂ ਲੋਕ ਸ਼ੌਂਕੀਆ ਚੀਜ਼ ਰੱਖਦੇ ਹੁੰਦੇ ਸੀ ਨਾ, ਹੁਣ ਕੰਪਨੀ ਨੇ ਇਹ ਚੀਜ਼ ਕੱਢਤੀ, ਬੜੀ ਸੋਹਣੀ ਲੁੱਕ ਹੈਗੀ।
ਇਹ ਚਾਰਜਰ ਆਟੋ ਕੱਟ ਹੈ, ਜਦੋਂ ਤੁਸੀਂ ਰਾਤ ਨੂੰ ਲਗਾਓਗੇ ਆਪਣਾ ਬੰਦ ਹੋ ਜਾਏਗਾ।
Auto cut charger.
Auto ਕੱਟ ਚਾਰਜਰ ਹੈ ਜੀ, ਆਪਣੇ ਆਪ ਬੰਦ ਹੋ ਜਾਏਗਾ।
ਵੀ ਬੈਟਰੀਆਂ ਫੁੱਲਣ ਦਾ ਕੋਈ ਦਿੱਕਤ ਨਹੀਂ, ਨਾ ਕੋਈ ਨੁਕਸਾਨ।
ਨਹੀਂ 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 ਨਹੀਂ, ਐ ਕੁਝ ਨਹੀਂ ਹੁੰਦਾ।
ਇਹ ਵੀ ਬਹੁਤ ਵਧੀਆ ਫੀਚਰ ਦਿੱਤਾ ਹੋਇਆ ਹੈਗਾ ਸਕੂਟਰੀ ਦੇ ਵਿੱਚ। ਤੇ ਰੰਗ ਵੀਰੇ ਕਿੰਨੇ ਕੁ ਮਿਲ ਜਾਣਗੇ?
ਇਹਦੇ ਕਲਰ ਸਰ ਤੁਹਾਨੂੰ ਮਿਲਣਗੇ ਤਿੰਨ ਕਲਰ ਜੀ।
ਤਿੰਨ ਕਲਰ ਮਿਲ ਜਾਣਗੇ। ਤੁਸੀਂ ਐਂ ਦੇਖੋ ਯਾਰ ਕਿੰਨੀ ਫਿਨਿਸ਼ਿੰਗ ਹੈ, ਲਾਈਟ ਗੋਲ ਲਾਈਟ ਹੈਗੀ। ਆਪਣੀਆਂ ਛੋਟੀਆਂ ਭੈਣਾਂ ਨੂੰ ਜਾਂ ਬਜ਼ੁਰਗਾਂ ਨੂੰ ਇਹ ਚੀਜ਼ ਲੈ ਕੇ ਦੇ ਦਿਓ, ਸਭ ਤੋਂ ਬੈਸਟ ਹੈ। ਨਾ ਇਹਦੇ 'ਚ ਤੇਲ ਪਵਾਉਣ ਦੀ ਲੋੜ ਹੈ। ਪਹਿਲੇ ਨੰਬਰ ਤਾਂ ਲੋਕ ਹਨਾ ਹੁਣ ਲੱਖ ਲੱਖ ਰੁਪਈਆ ਸਾਧਨਾਂ ਤੇ ਲਾ ਦਿੰਦੇ ਨੇਗੇ, ਕੋਈ ਡੇਢ ਲੱਖ ਵੀ ਲਾ ਦਿੰਦਾ, ਪਰ ਉਹ ਚੀਜ਼ ਆ ਖਰਚਾ ਹੈ। ਯਾਨੀ ਕਿ ਲੱਖ ਰੁਪਈਆ ਵੀ ਲਾ ਰਹੇ ਆ ਤੇ ਆਪਾਂ ਨੂੰ ਤੇਲ ਵੀ ਪਾਉਣਾ ਪੈ ਰਿਹਾ, ਖਰਚਾ ਤਾਂ ਫੇਰ ਉਹ ਨਹੀਂ ਆ ਗਿਆ।
ਉਹ ਤਾਂ ਗੱਲ
ਇਹ ਚੀਜ਼ ਆ ਖਰਚਾ ਘਟਾਉਂਦੀ ਹੈਗੀ। ਇੱਕ ਵਾਰੀ ਪੈਸੇ ਜ਼ਰੂਰ ਲੱਗਦੇ ਨੇਗੇ, ਠੀਕ ਹੈ, ਜੇ ਪੈਸੇ ਲਾਵਾਂਗੇ ਤਾਂ ਚੀਜ਼ ਵੀ ਸੋਹਣੀ ਲੱਗ ਘਰੇ ਖੜੀ।
ਸਹੀ ਹੈ ਜੀ।
ਤੇ ਹੋਰ ਆ ਇਹ ਮਾਡਲ,
ਇੱਕ ਆਹ ਆ ਗਿਆ ਮਾਡਲ ਸਰ। ਹਾਂਜੀ, ਇਹ ਛੇ ਬੈਟਰੀ ਵਾਲਾ ਮਾਡਲ ਹੈ ਸਰ ਇਹ। ਸਰ
ਤੇ ਆਹ ਦੇਖੋ ਯਾਰ ਤੁਸੀਂ, ਐਂ ਲੱਗਦਾ ਹਨਾ ਜਿਵੇਂ ਦੋ ਅੱਖਾਂ ਹੁੰਦੀਆਂ ਨੇਗੀਆਂ। ਡਾਇਮੰਡ ਸ਼ੇਪ ਦੇ ਵਿੱਚ ਆ ਗਈ ਵੀਰੇ ਇਹ ਲਾਈਟ।
ਇਹ ਛੇ ਬੈਟਰੀ ਵਾਲਾ ਮਾਡਲ ਹੈ, ਸੱਤਰ ਕਿਲੋਮੀਟਰ ਕੱਢੂਗਾ ਜੀ।
ਛੇ ਬੈਟਰੀ ਵਾਲਾ ਮਾਡਲ ਆ, ਸੱਤਰ ਕਿਲੋਮੀਟਰ ਕੱਢੂਗਾ।
ਹਾਂਜੀ ਹਾਂਜੀ, ਇਹ 'ਚ ਇੱਕ ਕਲਰ ਆ ਗਿਆ ਜੀ ਵਾਈਟ ਕਲਰ, ਕਲਰ ਆ ਗਿਆ ਜੀ।
ਵਾਈਟ ਕਲਰ ਆ ਗਿਆ, ਇੱਕ ਗ੍ਰੇ ਆ ਗਿਆ। ਸੱਤਰ ਕਿਲੋਮੀਟਰ ਕੱਢੂਗਾ, ਛੇ ਬੈਟਰੀਆਂ ਪੈਂਦੀਆਂ ਨੇ। ਤੇ ਬਾਈ ਜੀ ਇਹਦੇ ਨਾਲ ਹੋਰ ਕੀ ਮਿਲੂਗਾ?
ਇਹਦੀ ਵਾਰੰਟੀ ਹੈ ਜੀ, ਸਾਲ ਦੀ ਵਾਰੰਟੀ ਹੈ ਜੀ ਇਹਦੀ।
ਇਹਦੀ ਵਾਰੰਟੀ ਹੈਗੀ ਤੇ ਇੱਕ ਸਾਲ ਦੀ ਵਾਰੰਟੀ ਹੈ
ਹਾਂਜੀ, ਬੈਟਰੀਆਂ ਦੀ ਜੀ, ਮੋਟਰ ਦੀ ਜੀ, ਚਾਰਜਰ ਦੀ ਸਰ,
ਚਾਰਜਰ ਦੀ ਤੇ ਬੈਟਰੀਆਂ ਦੀ, ਮੋਟਰ ਦੀ, ਤਿੰਨ ਚੀਜ਼ਾਂ ਦੀ ਬਾਈ ਜੀ ਇਹ ਗਾਰੰਟੀ ਦੇ ਰਹੇ ਨੇਗੇ, ਬੈਟਰੀ, ਮੋਟਰ ਤੇ ਚਾਰਜਰ ਦੀ।
ਮੋਟਰ ਦੀ। ਹਾਂਜੀ
ਕੋਈ ਵੀ ਦਿੱਕਤ ਆਉਂਦੀ ਹੈ ਇੱਕ ਸਾਲ ਦੇ ਵਿੱਚ, ਇਹ ਤੁਹਾਨੂੰ ਰਿਪਲੇਸਮੈਂਟ ਕਰਕੇ ਦੇਣਗੇ। ਇਹ ਮਾਡਲ ਬਾਈ ਜੀ ਸੇਮ ਆ ਗਏ,
ਹਾਂਜੀ ਹਾਂਜੀ ਇੱਕ ਮਾਡਲ ਸਰ ਆ ਨਵਾਂ ਮਾਡਲ ਆਇਆ ਜੀ।
ਇਹ ਨਵਾਂ ਮਾਡਲ ਆ, ਇਹਦੇ ਬਾਰੇ ਦੋ ਜਾਣਕਾਰੀ।
ਇਹ ਵੈਸਪਾ ਲੁੱਕ ਆਈ ਹੈ ਸਰ, ਵੈਸਪਾ ਲੁੱਕ ਆ ਸਰ ਇਹ।
ਇਹ ਸਾਰੀ ਵੈਸਪਾ ਲੁੱਕ ਹੈ ਬਾਈ ਜੀ।
ਵੈਸਪਾ ਲੁੱਕ ਆ ਗਈ ਸਾਰੀ ਜੀ।
ਇਹਦੀ ਬਾਡੀ ਸਾਰੀ ਫੈਬਰਿਕ ਹੈ,
ਹੈਵੀ ਵੀ। ਹਾਂਜੀ ਹਾਂਜੀ ਹੈਵੀ ਚ ਹੈ ਸਰ ਥੋੜਾ ਇਹ, ਅੱਗੇ ਪਿੱਛੇ ਦੋਨੇ ਪਾਸੇ ਦੀ ਡਿਸਕ ਹੈ ਜੀ।
ਹੈਵੀ ਹੈ। ਤੇ ਇੱਕ ਚੀਜ਼ ਹੋਰ ਦੇਖੋ, ਡਿਸਕ ਬ੍ਰੇਕ ਵੀ ਦਿੱਤੇ ਹੋਏ ਨੇਗੇ, ਪਿੱਛੇ ਵੀ ਡਿਸਕ ਬ੍ਰੇਕ ਦੇ ਦੇ ਰੱਖੇ ਨੇਗੇ।
ਪਿੱਛੇ ਵੀ ਹੈ ਸਰ ਡਿਸਕ ਜੀ।
ਸੋਹਣੀ ਚੀਜ਼ ਬਣਾਈ ਹੋਈ ਹੈ ਯਾਰ। ਜੇ ਹਨਾ ਆਪਾਂ ਪੈਸੇ ਵੀ ਲਾ ਰਹੇ ਆ ਤਾਂ ਆਪਾਂ ਨੂੰ ਫੈਸਿਲਿਟੀ ਵੀ ਪੂਰੀ ਮਿਲ ਰਹੀ ਆ ਸਾਧਨ ਦੇ ਵਿੱਚ। ਤੇ ਇਹ ਔਨ ਤਾਂ ਨਹੀਂ ਹੋ ਸਕਦਾ?
ਨਹੀਂ ਸਰ, ਇਹ 'ਚ ਬੈਟਰੀ ਨਹੀਂ ਪਾਈ।
ਕੋਈ ਨਹੀਂ, ਇਹਦੇ 'ਚ ਬੈਟਰੀਆਂ ਨਹੀਂ ਧਰੀਆਂ ਹੋਈਆਂ, ਆਪਾਂ ਤੁਹਾਨੂੰ ਹੋਰ ਮਾਡਲ ਤੁਹਾਨੂੰ ਔਨ ਕਰਕੇ ਦਿਖਾ। ਇਹ ਬਾਈ ਜੀ ਤੁਹਾਨੂੰ ਲੱਖ ਰੁਪਏ ਦੇ ਵਿੱਚ, ਨੱਬੇ ਹਜ਼ਾਰ ਰੁਪਏ ਦੇ ਵਿੱਚ, ਸੌਰੀ ਮੈਂ ਲੱਖ ਕਹਿ ਗਿਆ ਸੀ, ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਤਿੰਨ ਸਕੂਟਰੀਆਂ ਮਿਲਣਗੀਆਂ।
ਪੀਸ ਵੀ ਲਵਾਂਗੇ ਇੱਕ ਪੀਸ ਤੇਤੀ ਹਜ਼ਾਰ ਰੁਪਏ ਦਾ ਜੀ ਆਪਾਂ ਨੂੰ।
ਜੇ ਤੁਸੀਂ ਇੱਕ ਪੀਸ ਲਓਗੇ ਤਾਂ ਤੁਹਾਨੂੰ ਤੇਤੀ ਹਜ਼ਾਰ ਰੁਪਏ ਦਾ ਪੈ ਜਾਊਗਾ। ਯਾਰ ਐਦੂ ਸਸਤੀ ਤੁਹਾਨੂੰ ਕਿਤੇ ਕੋਈ ਚੀਜ਼ ਨਹੀਂ ਮਿਲਦੀ ਹੈਗੀ।
ਨੱਬੇ।
ਜੇ ਆਪਾਂ ਬਾਜ਼ਾਰ ਦੇ ਵਿੱਚ ਨਾ ਸਾਈਕਲ ਲੈਣ ਦੇ ਲਈ ਜਾਈਏ ਗੇਅਰਾਂ ਵਾਲਾ, ਉਹ ਵੀ ਘੱਟੋ ਘੱਟ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਆਉਂਦਾ ਕਿ ਨਹੀਂ, ਪਰ ਉਹਦੇ ਤੇ ਵੀ ਇੱਕ ਜਾਣਾ ਬੈਠ ਸਕਦਾ। ਇਹ ਤੇ ਯਾਰ ਤੁਸੀਂ ਦੋ ਜਾਣੇ ਬੈਠੋ ਜਾਂ ਕਿਸੇ ਭੈਣ ਨੂੰ ਲੈ ਕੇ ਦੇਣੀ ਹੈਗੀ ਤਾਂ ਉਹਦੇ ਲਈ ਇਹ ਵੈਰੀ ਕੰਫਰਟੇਬਲ ਚੀਜ਼ ਹੈਗੀ, ਦੋ ਜਾਣੇ ਬੈਠ ਸਕਦੇ ਨੇਗੇ।
ਕੰਫਰਟੇਬਲ ਹੈ ਜੀ, ਪੂਰੀ ਹਲਕੀ ਹੈ ਜੀ।
ਜੇ ਲਾ ਲਓ ਅਠਾਰਾਂ ਸਾਲ ਤੋਂ ਘੱਟ ਏਜ ਦਾ ਬੰਦਾ ਜੇ ਇਹਨੂੰ ਚਲਾਉਂਦਾ, ਕੀ ਉਹਨੂੰ ਲਾਇਸੈਂਸ ਦੀ ਲੋੜ ਪਊਗੀ?
ਕੋਈ ਨਹੀਂ ਨਹੀਂ ਸਰ, ਕੋਈ ਲਾਇਸੈਂਸ ਦੀ ਜ਼ਰੂਰਤ ਨਹੀਂ ਹੈ ਜੀ, ਕੋਈ ਜ਼ਰੂਰਤ ਨਹੀਂ ਸਰ।
ਕੋਈ ਲਾਇਸੈਂਸ ਦੀ ਲੋੜ ਨਹੀਂ ਪੈਂਦੀ। ਤੁਸੀਂ ਆਪਣੇ ਬੱਚਿਆਂ ਨੂੰ ਜਿਹੜਾ ਅਠਾਰਾਂ ਸਾਲ ਤੋਂ ਘੱਟ ਆ ਉਹਨੂੰ ਵੀ ਤੁਸੀਂ ਲੈ ਕੇ ਦੇ ਸਕਦੇ ਹੋ। ਇਹਦੀ ਟੌਪ ਸਪੀਡ ਵੀ ਕੋਈ ਜ਼ਿਆਦਾ ਨਹੀਂ ਹੈਗੀ। ਤੇ ਬਾਈ ਜੀ ਇਹਦੀ ਟੌਪ ਸਪੀਡ ਕਿੰਨੀ ਦੱਸਿਆ ਤੁਸੀਂ?
ਪੰਤਾਲੀ
ਪੰਤਾਲੀ ਟੌਪ ਸਪੀਡ ਹੈਗੀ, ਕੋਈ ਜ਼ਿਆਦਾ ਸਪੀਡ ਨਹੀਂ।
ਗੇਅਰ ਲੱਗੇ ਹੋਏ ਨੇ ਸਰ ਇਹਦੇ, ਗੇਅਰ ਨੇ ਜੀ ਇੱਕ ਦੋ ਤਿੰਨ।
ਇਹਦੇ ਗੇਅਰ ਵੀ ਪੈਂਦੇ ਨੇਗੇ। ਤੇ ਬਾਈ ਜੀ ਜਿਹੜੇ ਇਹਦੇ ਗੇਅਰ ਤੁਸੀਂ ਦੱਸਿਆ, ਤੁਸੀਂ ਮਾੜਾ ਜਿਹਾ ਕੈਮਰਾਮੈਨ ਨੇੜੇ ਆ ਕੇ ਦਿਖਾ ਦਿਓ ਜੀ।
ਇਹਦੇ ਬਾਈ ਜੀ ਜਿਵੇਂ ਹੁਣ ਤੁਸੀਂ ਇਹਦੇ ਗੇਅਰ ਦਿੱਤੇ ਹੋਏ ਨੇਗੇ।
ਹਾਂਜੀ।
ਅੱਛਾ, ਇਹ ਗੇਅਰ ਦਿੱਤੇ ਹੋਏ ਨੇ।
ਹਾਂ, ਗੇਅਰ ਦਿੱਤੇ ਹੋਏ ਨੇ ਜੀ।
ਇਹ ਪਹਿਲੇ ਗੇਅਰ 'ਚ ਕਿੰਨਾ ਸਪੀਡ ਫੜਦੀ ਹੈਗੀ? ਪੱਚੀ ਦੀ। ਤੇ ਦੂਜੇ ਤੇ?
ਇਹਦੇ ਮੀਟਰ ਦੇ ਵਿੱਚ ਪੱਚੀ ਹੀ ਸ਼ੋਅ ਕਰੂਗੀ ਜੀ।
ਓਕੇ ਓਕੇ ਇਹ ਬਾਈ ਜੀ ਮੀਟਰ ਦੇ ਵਿੱਚ ਤਾਂ ਪੱਚੀ ਹੀ ਸ਼ੋਅ ਕਰੂਗੀ, ਪਰ ਜਦੋਂ ਇਹ
ਇਹ ਜਿਹੜੇ ਅੱਜ ਕੱਲ ਚੱਲ ਰਹੇ ਨਾ ਜੀ, ਉਹ ਕਹਿੰਦੇ ਨੇ ਵੀ ਅਠਾਰਾਂ ਸਾਲ ਤੋਂ ਘੱਟ ਨੇ ਜੀ। ਇਹ ਸਪੀਡ ਗੇਅਰ ਦੇ ਇੱਕ ਦੋ ਤਿੰਨ ਪੈਣਗੇ, ਬਟ ਚਲਾਵਾਂਗੇ ਜੀ ਆਪਾਂ ਉਦੋਂ ਦੀ ਪੰਤਾਲੀ ਦੀ ਸਪੀਡ ਹੀ ਹੋਊਗੀ।
ਪੰਤਾਲੀ ਦੀ ਟੌਪ ਸਪੀਡ ਰਹਿਣ ਵਾਲੀ ਹੈ ਬਾਈ ਜੀ ਵੀਡੀਓ ਦੇ ਵਿੱਚ।
ਹਾਂ, ਇਹਦੇ ਮੀਟਰ ਤੇ ਪੱਚੀ ਹੀ ਸ਼ੋਅ ਕਰੂਗੀ ਜੀ ਉਹ, ਦਿਖਾਉਣ ਲਈ ਵੀ ਵੀਹ ਵੀ ਇਹਦੀ ਇੰਨੀ ਕੀ ਸਪੀਡ ਹੈ ਜੀ।
ਪੱਚੀ ਸ਼ੋਅ ਕਰੋ, ਐਨੀ ਸਪੀਡ ਹੈ ਜੀ।
ਬਸ।
ਯਾਨੀ ਕਿ ਯਾਰ ਕੋਈ ਖਤਰਾ ਨਹੀਂ ਹੈਗਾ ਹਨਾ, ਜੇ ਲੋਕ ਆਪਦੇ ਬੱਚਿਆਂ ਨੂੰ ਇਹ ਖਰੀਦ ਕੇ ਲੈ ਕੇ ਦਿੰਦੇ ਨੇਗੇ ਤਾਂ ਯਾਨੀ ਕਿ ਕੋਈ ਉਹਨਾਂ ਦਾ ਚਲਾਨ ਨਹੀਂ ਹੁੰਦਾ, ਕੋਈ ਪੋਲਿਊਸ਼ਨ ਦੀ ਲੋੜ ਨਹੀਂ ਹੈਗੀ, ਕੋਈ ਨੰਬਰ ਪਲੇਟ ਦੀ ਲੋੜ ਨਹੀਂ ਹੈਗੀ।
ਬਸ ਕੋਈ ਖਤ ਹਾਂਜੀ ਸਰ। ਕੁਝ ਵੀ ਨਹੀਂ ਹੁੰਦਾ ਜੀ। ਨਾ, ਕੋਈ ਲੋੜ ਨਹੀਂ ਸਰ।
ਤਾਂ ਬਹੁਤ ਹੀ ਵਧੀਆ ਚੀਜ਼ ਹੈ ਬਾਈ ਜੀ। ਇਹਨਾਂ ਨੇ ਵਰਕਸ਼ਾਪ ਵੀ ਕੀਤੀ ਹੋਈ ਹੈ। ਜੇ ਤੁਸੀਂ ਇੱਥੋਂ ਸਕੂਟਰੀ ਲੈਂਦੇ ਹੋ, ਇੱਕ ਆਹ ਮਾਡਲ ਆ, ਇਹ ਵੀ ਬੜਾ ਸੋਹਣਾ ਯਾਰ, ਇਹਦੇ ਬਾਰੇ ਦੋ ਜਾਣਕਾਰੀ।
ਇੱਕ ਆਹ ਮਾਡਲ ਆ ਸਰ ਆਪਣਾ ਜੀ। ਇਹ ਛੇ ਬੈਟਰੀ ਵਾਲਾ ਮਾਡਲ ਆ ਸਰ।
ਛੇ ਬੈਟਰੀ ਵਾਲਾ, ਆਦਾ ਆਦਾ ਚੀਜ਼ ਤਾਂ ਬਾਈ ਜੀ ਜਿੱਦਾਂ ਮਰਸੀਡੀ ਕਾਰ ਦੇ ਹੁੰਦਾ ਨਾ, ਉਹ ਚੀਜ਼ ਵਾਂਗੂ ਦੇ ਰੱਖੀ ਆ।
ਪੰਦਰਾਂ ਸੌ ਵਾਟ ਦੀ ਮੋਟਰ ਹੈ ਜੀ।
ਬੜੀ ਸੋਹਣੀ ਚੀਜ਼ ਲੱਗੀ ਯਾਰ ਆ ਤਾਂ ਮੈਨੂੰ। ਤੇ ਬਾਈ ਜੀ ਤੁਸੀਂ ਮੈਨੂੰ ਇਹ ਸਕੂਟਰੀ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਸਰ, ਇਹ ਛੇ ਬੈਟਰੀ ਵਾਲਾ ਮਾਡਲ ਹੈ ਜੀ।
ਛੇ ਬੈਟਰੀ ਵਾਲਾ ਮਾਡਲ ਆ,
ਹਾਂਜੀ, ਇਹਦੀ ਮੋਟਰ ਜਿਹੜੀ ਹੈਗੀ ਪੰਦਰਾਂ ਸੌ ਵਾਟ ਦੀ ਮੋਟਰ ਹੈ ਜੀ। ਪੂਰਾ ਹੈਵੀ ਦੇ ਵਿੱਚ ਬਣਾਇਆ ਹੋਇਆ ਸਰ।
ਪੰਦਰਾਂ ਸੌ ਵਾਟ ਦੀ ਮੋਟਰ, ਪੂਰਾ ਹੈਵੀ ਮਾਡਲ, ਫੈਬਰਿਕ ਪੂਰਾ ਹੈਵੀ ਹੈਗਾ।
ਹਾਂਜੀ, ਇਹਦੀ ਇਹਦੀ ਰੇਂਜ, ਹਾਂਜੀ, ਜਿਹੜੀ ਇਹਦੀ ਰੇਂਜ ਹੈ ਜੀ ਉਹ ਅੱਸੀ ਕਿਲੋਮੀਟਰ ਦੀ ਹੈ, ਪਚੱਤਰ ਤੋਂ ਅੱਸੀ ਕਿਲੋਮੀਟਰ ਦੇ ਵਿੱਚ ਵਿੱਚ।
ਅੱਸੀ ਕਿਲੋਮੀਟਰ ਦੀ ਰੇਂਜ, ਪਚੱਤਰ ਤੋਂ ਅੱਸੀ ਕਿਲੋਮੀਟਰ ਚੱਲਦੀ ਹੈ।
ਹਾਂਜੀ, ਛੇ ਬੈਟਰੀਆਂ ਨੇ ਸਰ।
ਛੇ ਬੈਟਰੀਆਂ ਪੈਂਦੀਆਂ, ਗਰੰਟੀ ਉਨੀ ਮਿਲ ਗਈ।
ਹਾਂਜੀ,
ਦੇਖੋ ਬਾਈ ਜੀ, ਇੱਕ ਸਾਲ ਦੀ ਗਾਰੰਟੀ ਹੈ, ਵਾਰੰਟੀ, ਠੀਕ ਹੈ। ਚਾਰਜਰ, ਮੋਟਰ ਤੇ ਬੈਟਰੀ ਦੀ ਵਾਰੰਟੀ ਹੈ। ਛੇ ਬੈਟਰੀਆਂ ਪੈਂਦੀਆਂ ਨੇਗੀਆਂ। ਤੁਸੀਂ ਮਾੜਾ ਜਿਹਾ ਮੂਹਰੋਂ ਆ ਕੇ ਦਿਖਾ ਦਿਓ, ਵੈਸੇ ਤਾਂ ਤੁਸੀਂ ਦੇਖ ਹੀ ਲਈ, ਤੇ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ। ਇਹਦੇ ਮੀਟਰ ਤੇ ਵੀ ਤੁਹਾਨੂੰ ਨਿਗਾਹ ਮਰਵਾਉਣੇ ਆ, ਤੇ ਮੈਨੂੰ ਤਾਂ ਪੂਰੀ ਓਕੇ ਲੱਗੀ।
ਹੂੰ ਇਹ ਬੈਟਰੀ ਨਹੀਂ ਪਾਈ ਹੋਈ ਸਰ।
ਫਿਲਹਾਲ ਹਜੇ ਇਹਦੇ ਦੇ ਵਿੱਚ ਬੈਟਰੀ ਨਹੀਂ ਰਖਵਾਈ ਹੋਈ। ਤੁਸੀਂ ਇੱਕ ਵਾਰੀ ਇਹਦਾ ਨਾ ਆਹ ਚੀਜ਼ ਦੇਖੋ, ਇੰਡੈਕਸ ਦੇਖੋ ਇੱਕ ਵਾਰੀ ਇਹਦਾ, ਮੀਟਰ ਬੜਾ ਸੋਹਣਾ ਹੈਗਾ। ਦੋ ਚਾਬੀਆਂ ਮਿਲਣਗੀਆਂ ਤੁਹਾਨੂੰ ਸਕੂਟਰੀ ਦੇ ਨਾਲ। ਆਹ ਚਾਰਜਿੰਗ ਪੋਰਟ ਦਿੱਤਾ ਹੋਇਆ ਹੈਗਾ, ਜਿੱਦਾਂ ਸਪੇਸ ਇਹਦੇ 'ਚ ਰੱਖ ਸਕਦੇ ਆ,
ਚਾਰਜਰ ਲਗਾ ਕੇ ਆਪਾਂ ਇਹਦੇ ਵਿੱਚ ਰੱਖ ਸਕਦੇ। ਆਹ ਸੀ ਸਾਰਾ ਦੇਖੋ,
ਇਹਦੇ ਵਿੱਚ ਹੀ ਦੇ ਰੱਖਿਆ ਬਾਈ ਜੀ ਯੂ ਐਸ ਬੀ ਪੋਰਟ।
ਇੱਥੋਂ ਲਗਾ ਕੇ ਜੀ ਆਪਾਂ ਇਹਦੇ ਪਾਕਟ ਦੇ ਵਿੱਚ ਰੱਖ ਲਾਂਗੇ ਚਾਰਜਿੰਗ ਡਰਾਈਵ ਕਰਦੇ ਸਮੇਂ ਜੀ ਵਿੱਚ ਚਾਰਜਿੰਗ।
ਹਾਂ, ਇਹਦੇ 'ਚ ਰੱਖ ਸਕਦੇ ਆ, ਡਰਾਈਵ ਕਰਨ ਦੇ ਸਮੇਂ ਆਪਾਂ ਫੋਨ ਇਹਦੇ 'ਚ ਰੱਖ ਸਕਦੇ ਆ।
ਹਾਂਜੀ
ਤੇ ਬਾਈ ਜੀ ਇੱਕ ਚੀਜ਼ ਹੋਰ ਦੇਖੋ ਤੁਸੀਂ, ਆਹ ਰਿਮੋਟ ਵਾਲਾ ਲੌਕ ਹੈਗਾ। ਜਿਵੇਂ ਹੁਣ ਤੁਸੀਂ ਮੰਨ ਕੇ ਚਲੋ ਹਨਾ, ਐ ਸਕੂਟਰੀ ਖੜਾ ਕੇ ਲੌਕ ਕਰਨਾ ਭੁੱਲ ਗਏ, ਜੇਬ 'ਚ ਰਹਿ ਗਈਆਂ ਚਾਬੀਆਂ, ਤਾਂ ਤੁਸੀਂ ਦੂਰ ਖੜ ਕੇ ਵੀ ਇਹਨੂੰ ਲੌਕ ਕਰ ਸਕਦੇ ਹੋ ਕਿ ਨਹੀਂ?
ਹਾਂਜੀ ਸਰ। ਇੱਕ ਚੀਜ਼ ਹੋਰ ਹੈ, ਮੰਨ ਕੇ ਚਲੋ ਤੁਹਾਡੀ ਚਾਬੀ ਗੁੰਮ ਜਾਂਦੀ ਆ ਤਾਂ ਤੁਸੀਂ ਰਿਮੋਟ ਤੋਂ ਇਹਨੂੰ ਔਨ ਕਰ,
ਜਿਵੇਂ ਕਈ ਚਾਬੀ ਗੁੰਮ ਜਾਂਦੀ, ਰਿਮੋਟ ਤੋਂ ਹੀ ਔਨ ਕਰ ਸਕਦੇ ਆ। ਜੇ ਮੰਨ ਕੇ ਚਲੋ ਚਾਬੀਆਂ ਗੁੰਮ ਜਾਂਦੀਆਂ ਨੇਗੀਆਂ,
ਹਾਂਜੀ, ਤਾਂ ਰਿਮੋਟ ਤੋਂ ਆਪਾਂ ਇਹਨੂੰ ਔਨ ਕਰ ਸਕਦੇ ਹਾਂ, ਡਿਸਪਲੇ ਆਪਣੀ ਆ ਜਾਏਗੀ।
ਡਿਸਪਲੇ ਵੀ ਆ ਜੂਗੀ।
ਹਾਂਜੀ ਸਰ।
ਤੇ ਬਾਈ ਜੀ ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਵੀਡੀਓ ਦੇ ਵਿੱਚ, ਇੱਥੇ
ਹਾਂਜੀ, ਆਇਓ। ਇਹ ਸਰ ਆਪਣਾ ਸਰਵਿਸ ਸੈਂਟਰ ਹੈ ਜੀ ਸਾਰਾ ਜੀ।
ਮਕੈਨਿਕ ਏਰੀਆ ਆ ਗਿਆ। ਇੱਥੇ ਬਾਈ ਦੀ ਰਿਪੇਅਰ ਹੁੰਦੀ ਹੈਗੀ ਸਕੂਟਰੀਆਂ ਦੀ, ਤੁਹਾਨੂੰ ਕਿਤੇ ਜਾਣ ਦੀ ਕੋਈ ਲੋੜ ਨਹੀਂ। ਕੋਈ ਵੀ ਸਕੂਟਰੀ ਦੇ ਵਿੱਚ ਖਰਾਬੀ ਆਉਂਦੀ ਹੈ, ਦਿੱਕਤ ਆਉਂਦੀ ਹੈ, ਇਹ ਪ੍ਰੋਵਾਈਡ ਕਰਦੇ ਨੇਗੇ ਸਰਵਿਸ।
ਆਪਾਂ ਹੀਰੋ ਦਾ ਹੀਰੋ ਦਾ ਵੀ ਪਾਰਟ ਰੱਖਿਆ ਹੈ, ਦੇਖੋ ਹੀਰੋ ਦੀਆਂ ਸਕੂਟਰੀਆਂ ਖੜੀਆਂ ਨੇ ਸਾਰੀਆਂ ਜੀ। ਆਪਾਂ ਹੀਰੋ ਦਾ ਵੀ ਕੰਮ ਕਰਦੇ ਹਾਂ ਸਾਰਾ ਇੱਥੇ ਜੀ।
ਹੀਰੋ ਇਲੈਕਟ੍ਰਿਕ ਜੋ ਸਕੂਟਰੀ ਹਨਾ ਆਉਂਦੀ ਸੀਗੀ,
ਹਾਂਜੀ, ਹੀਰੋ ਦਾ ਪਾਰਟ ਵੀ ਅਵੇਲੇਬਲ, ਸਾਰੇ ਦੇ ਆਪਣੇ ਕੋਲ ਪਾਰਟ ਅਵੇਲੇਬਲ ਆ ਜੀ, ਸਾਰੀ ਚੀਜ਼ਾਂ ਦਾ ਆਪਾਂ ਕੰਮ ਕਰਦੇ।
ਜਿਵੇਂ ਹੁਣ ਕਈ ਥਾਵਾਂ ਤੇ ਆਪਾਂ ਦੇਖਦੇ ਆ ਬਾਈ ਜੀ, ਨਹੀਂ ਕਿਤੇ ਏਜੰਸੀ ਦੇ ਵਿੱਚ ਸਮਾਨ ਮਿਲਦਾ, ਤਾਂ ਤੁਸੀਂ ਹੀਰੋ ਇਲੈਕਟ੍ਰਿਕ ਦਾ ਇੱਥੋਂ ਆ ਕੇ ਸਮਾਨ ਲੈ ਸਕਦੇ ਹੋ, ਕੋਈ ਵੀ ਹੀਰੋ ਇਲੈਕਟ੍ਰਿਕ ਸਕੂਟਰੀ ਦਾ ਮਾਡਲ ਬ੍ਰਾਂਡ ਹੈ, ਤੇ ਇਹ ਸਾਰੀ ਸਰਵਿਸ ਪ੍ਰੋਵਾਈਡ ਕਰਦੇ ਨੇ।
ਹਾਂਜੀ, ਆਪਣੇ
ਤੁਹਾਨੂੰ ਸਪੇਅਰ ਪਾਰਟ ਤੇ ਵੀ ਨਿਗਾਹ ਮਰਵਾਉਣੇ ਆ। ਇਹਨਾਂ ਕੋਲੇ ਹਰ ਤਰ੍ਹਾਂ ਦਾ ਸਪੇਅਰ ਪਾਰਟ ਆ ਸਕੂਟਰੀ ਦੇ ਰਿਲੇਟਡ ਆ, ਤੁਸੀਂ ਦੇਖ ਸਕਦੇ ਹੋ
ਆਪਣੇ ਕੋਲ ਹੀਰੋ ਦਾ ਸਾਰਾ ਪਾਰਟ ਅਵੇਲੇਬਲ ਆ ਜੀ, ਸਾਰੇ ਹਰੇਕ ਕਿਸਮ ਦਾ ਜੀ।
ਸਾਰਾ ਪਾਰਟ ਇਹਨਾਂ ਕੋਲੇ ਅਵੇਲੇਬਲ ਨੇ ਸਕੂਟਰੀ ਦੇ। ਸਕਦੇ ਹੋ ਪੂਰਾ ਭਰਿਆ ਹੋਇਆ ਕਮਰਾ। ਬਾਈ ਜੀ, ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹਾਂ ਕਿ ਜਿਹੜੀ ਇਹ ਤੁਸੀਂ ਆਫਰ ਵਾਲੀ ਸਕੀਮ ਲਾਈ ਹੋਈ ਹੈ ਨੱਬੇ ਹਜ਼ਾਰ ਰੁਪਏ ਦੇ ਵਿੱਚ ਤਿੰਨ ਸਕੂਟਰੀਆਂ ਦੀ, ਤੇ ਇਹ ਦਸ ਕੁ ਦਿਨਾਂ ਦੇ ਲਈ ਆਫਰ ਹੈਗੀ,
ਹਾਂਜੀ ਸਰ। ਹਾਂਜੀ ਸਰ। ਇਹ ਸਰ ਦਸ ਕੁ ਦਿਨਾਂ ਲਈ ਆਫਰ ਆਈ ਜੀ ਆਪਣੇ ਲਈ। ਹਾਂਜੀ ਸਰ, ਦਸ ਕੁ ਦਿਨਾਂ ਲਈ ਆਫਰ ਆਈ ਇਹ, ਉਸ ਤੋਂ ਬਾਅਦ ਇਹ ਆਫਰ ਖਤਮ ਹੋ ਜਾਣੀ ਹੈ ਜੀ।
ਤੇ ਓਕੇ, ਜਿਹਨੇ ਲੈਣੀ ਆ ਤੇ ਫਟਾਫਟ ਮੈਂ ਬਾਈ ਹੋਰਾਂ ਦਾ ਨੰਬਰ ਸਕਰੀਨ ਦੇ ਉੱਤੇ ਪਾ ਦੂੰਗਾ, ਤੁਸੀਂ ਬਾਈ ਹੋਰਾਂ ਨੂੰ ਕਾਲ ਕਰਕੇ ਆ ਜਿਓ। ਤੇ ਇਹ ਆਫਰ ਦਸ ਦਿਨਾਂ ਦੇ ਲਈ ਵੈਲਿਡ ਹੈਗੀ।
ਬਸ ਦਸ ਦਿਨਾਂ ਲਈ ਆਫਰ ਹੈ ਸਰ।
ਸਿੰਗਲ ਪੀਸ ਲੈਣਾ ਤੁਹਾਨੂੰ ਤੇਤੀ ਹਜ਼ਾਰ ਰੁਪਏ ਦਾ ਪਊਗਾ।
ਨੱਬੇ ਹਜ਼ਾਰ ਦੀਆਂ ਤਿੰਨ ਨੇ
ਤੁਸੀਂ ਇਕੱਠੇ ਤਿੰਨ ਪੀਸ ਲੈਣੇ ਹੋ ਤਾਂ ਤੁਹਾਨੂੰ ਨੱਬੇ ਹਜ਼ਾਰ ਰੁਪਏ ਦੇ ਵਿੱਚ ਤਿੰਨੋਂ ਪੀਸ ਮਿਲ ਜਾਣਗੇ।
ਤੇ ਨੱਬੇ ਹਜ਼ਾਰ ਦੀ। ਹਾਂਜੀ,
ਬਹੁਤ ਹੀ ਵਧੀਆ ਸਕੀਮ ਲੱਗੀ ਹੋਈ ਆ ਯਾਰ, ਬਹੁਤ ਵਧੀਆ ਆਫਰ ਲੱਗੀ ਹੋਈ ਆ। ਬਾਕੀ ਜਾਣਕਾਰੀ ਦੇ ਲਈ ਬਾਈ ਹੋਰਾਂ ਨਾਲ ਤੁਸੀਂ ਗੱਲ ਕਰ ਲਿਓ, ਮੈਂ ਸਕਰੀਨ ਤੇ ਨੰਬਰ ਦੇ ਦੂੰਗਾ। ਜੇ ਬਾਈ ਜੀ ਮੰਨ ਕੇ ਚਲੋ ਕੋਈ ਖਰੀਦਣ ਦੇ ਲਈ ਆਉਂਦਾ ਤਾਂ ਫਿਰ ਕਿੱਥੇ ਐਡਰੈਸ ਸਮਝਾ ਦਿਓ।
ਤੁਸੀਂ ਆਉਣਾ ਜੀ ਕੀਰਤ ਆਟੋਮੋਬਾਈਲ, ਮਹਿਲਾ ਰੋਡ, ਸੰਗਰੂਰ ਜੀ, ਨੀਅਰ ਕ੍ਰਿਸ਼ਨਾ ਹੋਂਡਾ ਏਜੰਸੀ ਜੀ।
ਕੀ ਮਹਿਲਾ ਰੋਡ, ਕ੍ਰਿਸ਼ਨ ਹੋਂਡਾ ਏਜੰਸੀ ਦੇ ਨਾਲ ਹੈ ਬਿਲਕੁਲ, ਕੀਰਤ ਆਟੋਮੋਬਾਈਲ ਆ ਇਹਨਾਂ ਦੀ ਏਜੰਸੀ ਦਾ ਨਾਮ ਹੈ, ਸੰਗਰੂਰ ਸ਼ਹਿਰ ਦੇ ਵਿੱਚ। ਬਾਕੀ ਡਿਟੇਲ ਮੈਂ ਸਕਰੀਨ ਦੇ ਉੱਤੇ ਪਾ ਦੂੰਗਾ, ਕੋਈ ਵੀ ਗੱਲਬਾਤ ਕਰਨੀ ਹੈ ਤਾਂ ਤੁਸੀਂ ਫੋਨ ਤੇ ਗੱਲ ਕਰਕੇ ਜ਼ਰੂਰ ਆ ਜਿਓ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਨਾਲ। Tata, bye bye.
Audio Jungle. Audio Jungle. Jungle. Audio Jungle. Jungle. Audio Jungle. Jungle. Audio Jungle.